ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ 1263 ਅੰਗ ਤੇ ਸ਼ਬਦ ਉਚਾਰਨ ਕਰਦੇ। ਮਲਾਰ ਮਹੱਲਾ ਚੌਥਾ। ਗੰਗਾ ਜਮਨਾ ਗੋਦਾਵਰੀ ਸਰਸੁਤੀ ਤੇ ਕਰੇ ਉਦਮ ਧੂਰ ਸਾਧੂ ਕੀ ਤਾਈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਪਦੇਸ਼ ਕਰਦੇ ਹਨ ਸੰਸਾਰ ਨੂੰ ਕਿ ਗੰਗਾ ਜਮਨਾ ਤੇ ਗੋਦਾਵਰੀ ਸੁਰਸਰੀ ਤੇ ਕਰੇ ਉਦਮ, ਉਦਮ ਕਰਦੀਆਂ, ਉਪਰਾਲਾ ਕਰਦੀਆਂ। ਕਾਹਦੇ ਵਾਸਤੇ? ਧੂਰ ਸਾਧੂ ਕੀ ਤਾਈ, ਸਾਧੂ ਕੀ ਧੂਰ ਮੰਗਦੀਆਂ ਹਨ। ਉਦਮ ਕਰਦੀਆਂ ਹਨ, ਮਿਲੀ ਨਹੀਂ ਹਾਲੇ ਧੂਰ ਉਹਨਾਂ ਨੂੰ, ਉਪਰਾਲਾ ਕਰਦੀਆਂ। ਜਿੱਥੇ ਇਸ਼ਨਾਨ ਕਰਕੇ ਅਸੀਂ ਆਪਣੇ ਆਪ ਨੂੰ ਪਵਿੱਤਰ ਮੰਨਦੇ ਹਾਂ, ਗੰਗਾ ਜਮਨਾ ਗੋਦਾਵਰੀ ਦੇ ਵਿੱਚ, ਗੁਰੂ ਰਾਮਦਾਸ ਜੀ ਮਹਾਰਾਜ ਬਚਨ ਕਰਦੇ ਕਹਿੰਦੇ ਉਹ ਤਾਂ ਭਾਈ ਆਪ ਸਾਧੂ ਦੀ ਧੂੜ ਮੰਗਦੀਆਂ ਹਨ, ਉਹ ਆਪਣੇ ਆਪ ਨੂੰ ਪਵਿੱਤਰ ਨਹੀਂ ਮੰਨਦੀ। ਕਦੋਂ ਉਹਨਾਂ ਨੇ ਪਵਿੱਤਰ ਹੋਣਾ ਹੈ? ਜਦੋਂ ਉਹਨਾਂ ਨੂੰ ਸਾਧੂ ਦੀ ਧੂੜ ਪ੍ਰਾਪਤ ਹੋਣੀ। ਗੰਗਾ ਜਮਨਾ ਗੋਦਾਵਰੀ ਉਦਮ ਕਰਦੀਆਂ ਹਨ, ਉਪਰਾਲਾ ਕਰਦੀਆਂ ਹਨ। ਕਰੇ ਉਦਮ ਧੂਰ ਸਾਧੂ ਕੀ ਤਾਈ, ਸਾਧੂ ਦੀ ਧੂੜ ਮੰਗਦੀਆਂ, ਸਾਧੂ ਦੇ ਚਰਨਾਂ ਦੀ ਧੂੜ ਮੰਗਦੀਆਂ ਹਨ। ਲੇਕਿਨ ਸੰਸਾਰ ਕੁਛ ਹੋਰ ਸੋਚਦਾ, ਗੁਰੂ ਕੁਛ ਹੋਰ ਉਪਦੇਸ਼ ਕਰਦੇ।
ਕਿਲਬਿਖ ਮੈਲ ਭਰੇ ਪਰੇ ਹਮਰੇ ਵਿੱਚ, ਕਹਿੰਦੇ ਸਾਡੇ ਵਿੱਚ ਬਹੁਤ ਮੈਲ ਭਰੀ ਹੋਈ। ਅਸੀਂ ਇਹੋ ਜਿਹੇ ਕਰਮ ਕਰ ਲਿੱਤੇ ਜਿਹਦੇ ਨਾਲ ਸਾਡੇ ਵਿੱਚ ਮੈਲ ਭਰ ਗਈ। ਕਿਲਬਿਖ ਪਹਿਲਾਂ ਕਰ ਬੈਠੇ ਇਹੋ ਜਿਹੇ ਕਰਮ। ਅਣਜਾਣਤ ਵਿਖਿਆ ਮੇ ਰਚੇ, ਜੇ ਜਾਣਤ ਆਪਨ ਆਪ ਬਚੇ। ਤੇ ਪਹਿਲਾਂ ਇਹੋ ਜਿਹੇ ਅਸੀਂ ਕਰਮ ਕੀਤੇ, ਮੈਲ ਦੇ ਨਾਲ ਭਰ ਗਏ, ਮੈਲ ਨਾਲ ਭਰ ਗਏ। ਹੁਣ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇਸ ਮੈਲ ਨੂੰ ਉਤਾਰਨ ਵਾਸਤੇ ਹੁਕਮ ਕਰਦੇ ਆ ਕਿ ਇਹ ਮੈਲ ਤੁਹਾਡੀ ਕਿਸ ਤਰ੍ਹਾਂ ਉਤਰ ਸਕਦੀ। ਕਿਲਬਿਖ ਮੈਲ ਭਰੇ ਪਰੇ ਹਮਰੇ ਵਿੱਚ ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਕਹਿੰਦੇ ਸਾਧੂ ਦੀ ਧੂੜ ਮਿਲ ਜਵੇ ਫਿਰ ਇਹ ਮੈਲ ਗਵਾਈ ਜਾ ਸਕਦੀ ਹੈ, ਇਹ ਮੈਲ ਖਤਮ ਕੀਤੀ ਜਾ ਸਕਦੀ ਹੈ। ਸਾਧੂ ਦੀ ਧੂੜ ਤੋਂ ਬਿਨਾਂ ਇਹ ਮੈਲ ਉਤਰਦੀ ਨਹੀਂ। ਇਹ ਤਾਂ ਗੁਰੂ ਉਪਦੇਸ਼ ਕਰਦੇ ਹਨ, ਕਿਸੇ ਦੇ ਆਪਣੀ ਮਨ ਦੀ ਬਣਾਈ ਹੋਈ ਗੱਲ ਨਹੀਂ। ਹਮਾਰੀ ਮੈਲ ਸਾਧੂ ਕੀ ਧੂਰ ਗਵਾਈ। ਕਹਿੰਦੇ ਸਾਡੀ ਜਿਹੜੀ ਮੈਲ ਹੈ ਸਾਧੂ ਦੀ ਧੂੜ ਇਹਨੂੰ ਖਤਮ ਕਰ ਦਿੰਦੀ ਹੈ, ਗਵਾ ਦਿੰਦੀ। ਇਨਸਾਨ ਅਣਜਾਣਪਣੇ ਵਿੱਚ ਗਲਤੀ ਕਰ ਬਹਿੰਦਾ, ਭੁੱਲਣਹਾਰ ਹੈ, ਭੁੱਲ ਜਾਂਦਾ, ਗਲਤੀ ਕਰਕੇ ਵੀ ਭੁੱਲ ਜਾਂਦਾ। ਭੁੱਲਣਹਾਰ ਸਭ ਕੋ ਅਭੁੱਲ ਗੁਰੂ ਕਰਤਾਰ। ਭੁੱਲਣਹਾਰ ਸਭ ਕੋ, ਸਾਰੇ ਭੁੱਲਦੇ ਆ, ਅਭੁੱਲ ਗੁਰੂ, ਕਹਿੰਦੇ ਗੁਰੂ ਹੈ ਜਿਹੜਾ ਅਭੁੱਲ ਹੈ, ਉਹ ਨਹੀਂ ਭੁੱਲਦਾ। ਕਰਤਾਰ, ਰੱਬ ਨਹੀਂ ਭੁੱਲਦਾ, ਗੁਰੂ ਨਹੀਂ ਭੁੱਲਦਾ। ਇਹ ਧੂੜ ਕਿਸ ਤਰ੍ਹਾਂ ਪ੍ਰਾਪਤ ਹੁੰਦੀ ਹੈ, ਕਿਸ ਤਰ੍ਹਾਂ ਫਿਰ ਸਾਡੀ ਇਹ ਮੈਲ ਨੂੰ ਖਤਮ ਕਰਦੀ ਹੈ, ਇਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸ਼ਬਦ ਦੇ ਰਾਹੀਂ ਉਪਦੇਸ਼ ਕਰਦੇ ਹਨ। ਕਿਲਬਿਖ ਮੈਲ ਭਰੇ ਪਰੇ ਹਮਰੇ ਵਿੱਚ। ਇੱਕ ਦੀ ਗੱਲ ਨਹੀਂ ਕਰਦੇ, ਸਾਰੀ ਸ੍ਰਿਸ਼ਟੀ ਦੀ ਗੱਲ ਕਰਦੇ ਆ ਕਿ ਸਾਰੀ ਸ੍ਰਿਸ਼ਟੀ ਮੈਲ ਦੇ ਨਾਲ ਭਰੀ ਪਈ, ਗੰਦਗੀ ਦੇ ਨਾਲ ਭਰੀ ਪਈ ਹੈ। ਲੇਕਿਨ ਇਹ ਗੰਦਗੀ ਨਿਕਲਦੀ ਕਿਸ ਤਰ੍ਹਾਂ? ਕਹਿੰਦੇ ਸਾਧੂ ਦੀ ਧੂੜ ਮਿਲ ਜਵੇ ਫਿਰ ਇਹ ਗੰਦਗੀ ਖਤਮ ਹੋ ਜਾਂਦੀ, ਇਹ ਮੈਲ ਖਤਮ ਹੋ ਜਾਂਦੀ।
ਕਿਲਬਿਖ ਮੈਲ ਪਰੇ, ਪਰੇ ਹਮਰੇ ਵਿੱਚ ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਤੀਰਥ 68 ਮਜਨ ਨਾਈ। ਇਹ ਸਾਧੂ ਦੀ ਧੂੜ ਮਿਲ ਗਈ, 18 ਹੀ ਤੀਰਥਾਂ ਦੇ ਇਸ਼ਨਾਨ ਹੋ ਗਏ, 68 ਤੀਰਥਾਂ ਤੇ ਜਾਣਾ ਨਹੀਂ ਪਿਆ। ਤੀਰਥ 68 ਮੰਜਨ ਨਾਈ, ਕਹਿੰਦੇ 68 ਤੀਰਥਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋ ਗਿਆ ਜਦੋਂ ਸਾਧੂਆਂ ਦੀ ਧੂੜ ਮਿਲ ਗਈ। ਤੀਰਥ 68 ਮਜਨ ਨਾਈ। ਸਤ ਸੰਗਤ ਕੀ ਧੂਰ ਪਰੀ ਉਡ ਨੇਤਰੀ। ਕਹਿੰਦੇ ਸਤ ਸੰਗਤ ਜਿਹੜੀ ਧੂੜ ਹੈ ਨਾ ਸਤ ਸੰਗਤ ਦੀ। ਹੁਣ ਸਤ ਸੰਗਤ ਦਾ ਵੀ ਨਿਰਣਾ ਹੋ ਚੁੱਕਿਆ ਹੈ, ਸਤ ਸੰਗਤ ਕਿਸ ਨੂੰ ਕਹਿੰਦੇ ਆ? ਜੇ ਉਸ ਸਤ ਸੰਗਤ ਦੀ ਧੂੜ ਮਿਲ ਜਾਵੇ, ਕਿਹੜੀ ਸਤ ਸੰਗਤ? ਜਿੱਥੇ ਨਾਮ ਦਾ ਵਿਖਿਆਨ ਹੁੰਦਾ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ, ਜੇ ਉੱਥੋਂ ਦੀ ਧੂੜ ਪ੍ਰਾਪਤ ਹੋ ਜਾਵੇ। ਸਤ ਸੰਗਤ ਕੀ ਧੂਰ ਪਰੀ ਉਡ ਨੇਤਰੀ, ਕਹਿੰਦੇ ਉਹ ਨੇਤਰਾਂ 'ਚ ਪੈ ਜਾਵੇ, ਅੱਖਾਂ 'ਚ ਪੈ ਜਾਵੇ, ਉਹ ਧੂੜ ਜਿਹੜੀ ਅੱਖਾਂ 'ਚ ਪੈ ਜਾਵੇ, ਫਿਰ ਕੀ ਫਲ ਪ੍ਰਾਪਤ ਹੁੰਦਾ ਹੈ? ਸਭ ਦੁਰਮਤ ਮੈਲ ਗਵਾਈ। ਕਹਿੰਦੇ ਵੀ ਜਿਹੜੀ ਦੁਰਮਤ ਦੀ ਮੈਲ ਹੈ ਉਹ ਖਤਮ ਹੋ ਜਾਂਦੀ। ਕੀ ਪਾਤਸ਼ਾਹ ਨੇ ਫਰਮਾਨ ਕੀਤਾ ਕਿ ਸਤ ਸੰਗਤ ਦੀ ਧੂੜ ਜਦੋਂ ਨੇਤਰਾਂ 'ਚ ਪਈ, ਅੱਖਾਂ 'ਚ ਪਈ, ਕੀ ਸਮਝਾਉਣਾ ਚਾਹੁੰਦੇ? ਫਿਰ ਇਹ ਅੱਖਾਂ ਦੀ ਜਿਹੜੀ ਮਾੜੀ ਨਿਗਾਹ ਹੈ ਉਹ ਖਤਮ ਹੋ ਜਾਂਦੀ ਹੈ। ਫਿਰ ਇਹਨਾਂ ਅੱਖਾਂ ਨੂੰ ਮਾਤਾ ਦਿਖਦੀ ਹੈ, ਭੈਣ ਦਿਖਦੀ ਹੈ, ਧੀ ਦਿਖਦੀ ਹੈ। ਜਦੋਂ ਤੱਕ ਸਾਧੂਆਂ ਦੀ ਸਤ ਸੰਗਤ ਦੀ ਧੂੜ ਇਹਨਾਂ ਅੱਖਾਂ 'ਚ ਨਹੀਂ ਪੈਂਦੀ, ਫਿਰ ਨਾ ਧੀ ਦਿਖਦੀ ਹੈ ਕੋਈ, ਨਾ ਕੋਈ ਭੈਣ ਦਿਖਦੀ ਹੈ, ਨਾ ਕੋਈ ਮਾਂ ਦਿਖਦੀ ਹੈ। ਫਿਰ ਨਿਗਾਹ ਬਦਲ ਜਾਂਦੀ ਹੈ, ਫਿਰ ਮਾੜੀ ਨਿਗਾਹ ਦੇ ਨਾਲ ਦੇਖਦਾ ਇਹਨਾਂ ਨੂੰ।
ਜੇ ਇਹ ਧੂੜ ਨੇਤਰਾਂ 'ਚ ਪੈ ਜਾਵੇ ਤੇ ਸਾਰੇ ਸੰਸਾਰ ਦੀਆਂ ਧੀਆਂ ਆਪਣੀਆਂ ਧੀਆਂ ਲੱਗਦੀਆਂ, ਸਾਰੇ ਸੰਸਾਰ ਦੀ ਭੈਣਾਂ ਆਪਣੀਆਂ ਭੈਣਾਂ ਲੱਗਦੀਆਂ, ਸਾਰੇ ਸੰਸਾਰ ਦੀ ਮਾਤਾ ਆਪਣੀ ਮਾਤਾ ਲੱਗਦੀ ਹੈ। ਇਹ ਅਵਸਥਾ ਕਦੋਂ ਆਉਂਦੀ ਹੈ? ਜਦੋਂ ਸਤ ਸੰਗਤ ਦੀ ਧੂੜ ਉੱਡ ਕੇ ਅੱਖਾਂ ਵਿੱਚ ਪੈਂਦੀ ਹੈ। ਇਹ ਅੱਖਾਂ ਦੀ ਨਜ਼ਰ ਨੂੰ ਬਦਲ ਦਿੰਦੀ ਹੈ। ਇੰਨੀ ਤਾਕਤ ਹੈ ਇਸ ਸਤ ਸੰਗਤ ਦੀ ਧੂੜ ਦੇ ਵਿੱਚ। ਸਤ ਸੰਗਤ ਕੀ ਧੂਰ ਪੜੀ ਉੱਡ ਨੇਤਰੀ, ਸਭ ਦੁਰਮਤ ਮੈਲ। ਦੂਸਰੀ ਮੱਤ ਦੀ ਜਿਹੜੀ ਮੈਲ ਸੀ ਨਾ, ਉਹ ਗਵਾ ਗਈ, ਉਹ ਖਤਮ ਹੋ ਗਈ। ਜਿਹੜੀ ਹੋਰ ਨਿਗਾਹ ਨਾਲ ਦੇਖਦਾ ਸੀ ਨਾ, ਕਿਹੜੀ ਨਿਗਾਹ ਨਾਲ ਦੇਖਦਾ ਸੀ? ਕਾਮ ਦੀ ਨਿਗਾਹ ਦੇ ਨਾਲ ਦੇਖਦਾ ਸੀ ਉਹਨਾਂ ਨੂੰ। ਲੇਕਿਨ ਜਦੋਂ ਇਹ ਧੂੜ ਪ੍ਰਾਪਤ ਹੋਈ ਹੈ, ਫਿਰ ਆਪਣੀ ਧੀ ਦੀ ਨਿਗਾਹ ਨਾਲ ਦੇਖਣ ਲੱਗ ਗਿਆ, ਫਿਰ ਆਪਣੀ ਭੈਣ ਦੀ ਨਿਗਾਹ ਨਾਲ ਦੇਖਦਾ ਹੈ, ਫਿਰ ਆਪਣੀ ਮਾਂ ਦੀ ਨਿਗਾਹ ਦੇ ਨਾਲ ਦੇਖਦਾ ਹੈ। ਰਹੋ ਜਰਮਨੀ ਤਪੇ ਭਗੀਥਰ, ਆਣੀ ਕਦਾਰ ਥਾਪਿਓ ਮੈਂ ਸਾਈ। ਜਨਵਰੀ ਇਹ ਵੀ ਤੀਰਥ ਹੈ, ਕੇਦਾਰਨਾਥ ਤੇ ਜਾਂਦੇ। ਲੇਕਿਨ ਗੁਰੂ ਰਾਮਦਾਸ ਜੀ ਮਹਾਰਾਜ ਕੀ ਦੱਸਣਾ ਚਾਹੁੰਦੇ ਆ? ਕਾਂਸੀ ਕ੍ਰਿਸ਼ਨ ਚਰਾਵਤ ਗਊ। ਕ੍ਰਿਸ਼ਨ ਕਾਂਸ਼ੀ ਦੇ ਵਿੱਚ ਗਊਆਂ ਨੂੰ ਚਾਰਦਾ। ਕ੍ਰਿਸ਼ਨ ਚਰਾਵਤ ਗਊ ਮਿਲ ਹਰ ਜਨ। ਕਹਿੰਦੇ ਜਦੋਂ ਫਿਰ ਹਰ ਜਨ ਮਿਲਿਆ, ਕ੍ਰਿਸ਼ਨ ਨੂੰ ਜਦੋਂ ਸਾਧੂ ਮਿਲੇ ਆ, ਸੋਭਾ ਪਾਈ, ਫਿਰ ਉਹਨਾਂ ਨੇ ਸੋਭਾ ਪਾਈ ਹੈ। ਕ੍ਰਿਸ਼ਨ ਜਿਸ ਨੂੰ ਦੁਨੀਆ ਭਗਵਾਨ ਮੰਨਦੀ ਹੈ, ਉਹ ਕਦੋਂ ਸੋਭਾ ਪਾਉਂਦੇ ਹਨ? ਜਦੋਂ ਹਰ ਜਨ ਮਿਲਦਾ ਹੈ, ਜਦੋਂ ਸਾਧੂ ਮਿਲਦੇ ਹਨ।
ਕਾਂਸੀ ਕ੍ਰਿਸ਼ਨ ਚਰਾਵਤ ਗਊ, ਮਿਲ ਹਰ ਜਨ ਸੋਭਾ ਪਾਈ। ਜਦੋਂ ਹਰ ਜਨ ਮਿਲਦਾ, ਸਾਧੂ ਮਿਲਦਾ, ਫਿਰ ਸੋਭਾ ਪਾਉਂਦਾ। ਜਿਤਨੇ ਤੀਰਥ ਦੇਵੀ ਥਾਪੈ, ਕਹਿੰਦੇ ਜਿਤਨੇ ਵੀ ਤੀਰਥ ਹਨ, ਇੱਕ ਨਹੀਂ ਸਾਰੇ ਦੇਵੀ ਨੇ ਥਾਪੇ, ਕਹਿੰਦੇ ਬਣਾਏ ਆ। ਜਿਤਨੇ ਤੀਰਥ ਦੇਵੀ ਥਾਪੈ, ਸਭ ਤਿਤਨੇ ਲੋਚੈ, ਸਾਰੇ ਲੋਚਦੇ ਹਨ। ਧੂਰ ਸਾਧੂ ਕੀ ਤਾਈ, ਕਹਿੰਦੇ ਸਾਰੇ ਸਾਧੂ ਦੀ ਧੂਰ ਨੂੰ ਲੋਚਦੇ ਹਨ। ਲੋਚਦੇ ਆ, ਮਿਲੀ ਨਹੀਂ। ਉਦਮ ਕਰਦੇ ਹਨ, ਉਪਰਾਲਾ ਕਰਦੇ ਹਨ। ਸਿੱਧ ਸਿੰਘ ਜੀ, ਸਾਰੀ ਸ੍ਰਿਸ਼ਟੀ ਸਾਧੂ ਨੂੰ ਮਿਲਣਾ ਚਾਹੁੰਦੀ ਹੈ ਕਿ ਉਪਦੇਸ਼ ਹੈ ਇੱਧਰ ਤੋਂ। ਹਰ ਇੱਕ ਮਨੁੱਖ ਦੀ ਇੱਛਾ ਹੈ ਕਿ ਮੈਨੂੰ ਕੋਈ ਸੰਤ ਮਿਲ ਜਾਵੇ, ਕੋਈ ਮੈਨੂੰ ਸਾਧੂ ਮਿਲ ਜਾਵੇ। ਹੁਣ ਪਾਤਸ਼ਾਹ ਬਚਨ ਕਰਦੇ ਹਨ, ਜਿਤਨੇ ਤੀਰਥ ਦੇਵੀ ਥਾਪੈ, ਸਭ ਤਿਤਨੇ ਲੋਚੈ, ਧੂਰ ਸਾਧੂ ਕੀ ਤਾਈ। ਹਰ ਕਾ ਸੰਤ ਮਿਲੇ, ਹਰ ਕਾ, ਕਹਿੰਦੇ ਜੇ ਰੱਬ ਦਾ ਸੰਤ ਮਿਲ ਜਾਵੇ। ਹਰ ਕਾ ਸੰਤ ਮਿਲੇ ਗੁਰ ਸਾਧੂ, ਗੁਰ ਸਾਧੂ, ਕਹਿੰਦੇ ਸਾਧੂ ਕੋਲੋਂ ਗੁਰ ਪ੍ਰਾਪਤ। ਕਿਹੜੀ ਚੀਜ਼? ਪਹਿਲਾਂ ਪਾਤਸ਼ਾਹ ਨੇ ਬਚਨ ਕੀਤਾ ਕਿ ਹਰ ਕਾ ਸੰਤ ਮਿਲੇ ਗੁਰ ਸਾਧੂ, ਕਹਿੰਦੇ ਉਸ ਦੇ ਕੋਲੋਂ ਫਿਰ ਸ਼ਬਦ ਪ੍ਰਾਪਤ ਹੋ ਜਾਵੇ, ਸਾਧੂ ਕੋਲੋਂ ਸ਼ਬਦ ਪ੍ਰਾਪਤ ਹੋ ਜਾਵੇ। ਇਹ ਨਿਰਣਾ ਕਰ ਦਿੱਤਾ ਗੁਰੂ ਰਾਮਦਾਸ ਜੀ ਨੇ ਕਿ ਸ਼ਬਦ ਦੀ ਪ੍ਰਾਪਤੀ ਸਾਧੂ ਕੋਲੋਂ ਹੁੰਦੀ ਹੈ, ਸੰਤਾਂ ਕੋਲੋਂ ਹੁੰਦੀ। ਤਾਂ ਹੀ ਪਾਤਸ਼ਾਹ ਬਚਨ ਕਰਦੇ ਹਨ, ਹਰ ਕਾ ਸੰਤ ਮਿਲੇ ਗੁਰ ਸਾਧੂ, ਕਹਿੰਦੇ ਸ਼ਬਦ ਮਿਲ ਜਾਵੇ ਸਾਧੂ ਕੋਲੋਂ, ਸੰਤਾਂ ਕੋਲੋਂ ਸ਼ਬਦ ਮਿਲ ਜਾਵੇ।
ਹਰ ਕਾ ਸੰਤ ਮਿਲੇ ਗੁਰ ਸਾਧੂ, ਲੈ ਤਿਸ ਕੀ ਧੂਰ। ਕਹਿੰਦਾ ਲੈ ਲਾ ਉਹਦੀ ਧੂਰ, ਸਾਧੂਆਂ ਦੀ ਧੂੜ। ਸਤਸੰਗੀ, ਸਾਧੂਆਂ ਦੀ ਧੂਰ ਕਿਹੜੀ ਹੈ? ਜੋ ਸਾਧੂ ਸ਼ਬਦ ਦਿੰਦੇ ਹਨ, ਇਹ ਸਾਧੂਆਂ ਦੀ ਧੂੜ ਹੈ। ਮਿੱਟੀ ਨਹੀਂ ਹੈ, ਅਸੀਂ ਤਾਂ ਮਿੱਟੀ ਨੂੰ ਧੂੜ ਮੰਨਦੇ ਹਾਂ। ਸਾਧੂਆਂ ਦੀ ਧੂੜ ਜਿਹੜਾ ਸਾਧੂ ਸ਼ਬਦ ਦਿੰਦੇ ਹਨ, ਜੇ ਉਹ ਮਿਲ ਜਾਵੇ। ਸਾਧੂ ਕੀ ਦਿੰਦੇ ਹਨ? ਪਾਤਸ਼ਾਹ ਨੇ ਬਚਨ ਕੀਤੇ, ਹਰ ਕਾ ਸੰਤ ਮਿਲੇ ਗੁਰ ਸਾਧੂ। ਸੰਤ ਮਿਲ ਜਾਵੇ ਫਿਰ ਗੁਰ ਦਿੰਦਾ, ਸ਼ਬਦ ਦਿੰਦਾ। ਤਿਸ ਕੀ ਧੂਰ ਮੁਖ ਲਾਈ, ਕਹਿੰਦੇ ਉਹਦੀ ਧੂੜ ਜਿਹੜੀ ਧੂੜ ਮੁਖ ਲਈ ਹੈ, ਮੁਖ ਦੇ ਵਿੱਚ ਪਾਈ ਹੈ। ਜਿਹੜੀ ਆਪਾਂ ਧੂੜ ਲਾਉਂਦੇ ਆ ਨਾ, ਆਪਾਂ ਤਾਂ ਮੱਥੇ ਨੂੰ ਲਾਉਂਦੇ ਆ ਚੱਕ ਕੇ, ਆਪਾਂ ਤਾਂ ਥੱਲੇ ਹੱਥ ਲਾ ਕੇ ਮਿੱਟੀ ਨੂੰ ਮੱਥੇ ਨੂੰ ਲਾ ਲੈਂਦੇ ਆ। ਲੇਕਿਨ ਇੱਧਰ ਤਾਂ ਹੁਕਮ ਹੈ ਕਿ ਉਹ ਧੂੜ ਭਾਈ ਜਿਹੜੀ ਆਪਣੇ ਮੁਖ ਦੇ ਵਿੱਚ ਲਾਉਣੀ ਹੈ। ਗੱਲ ਧੂੜ ਦੀ ਹੋ ਰਹੀ ਹੈ। ਜਿਹੜਾ ਸਾਧੂ ਸ਼ਬਦ ਦਿੰਦੇ ਹਨ ਉਹ ਤਾਂ ਫਿਰ ਮੁਖ ਦੇ ਵਿੱਚ ਆਉਂਦਾ, ਉਸ ਮੁਖ ਦੇ ਨਾਲ ਜਪਣਾ ਹੈ। ਆਪਾਂ ਤਾਂ ਕੰਮ ਖਤਮ ਕਰ ਦਿੱਤਾ, ਆਪਾਂ ਤਾਂ ਥੱਲੇ ਹੱਥ ਲਾਇਆ, ਧਰਤੀ ਨੂੰ ਲਾ ਲਿਆ ਮੱਥੇ ਨੂੰ। ਲੇਕਿਨ ਇਹ ਅਵਸਥਾ ਕਿੱਥੇ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਕਿ ਥੱਲੇ ਮਿੱਟੀ ਚੱਕ ਕੇ ਆਪਣੇ ਮੱਥੇ ਨੂੰ ਮਲਣੀ ਹੈ? ਇਹ ਤਾਂ ਕਿਤੇ ਲਿਖਤ ਨਹੀਂ ਗੁਰੂ ਗ੍ਰੰਥ ਸਾਹਿਬ ਵਿੱਚ, ਲੇਕਿਨ ਦੁਨੀਆ ਕਰਦੀ ਹੈ। ਇੱਧਰ ਗੁਰੂ ਦੱਸਦੇ ਨੇ ਕਿ ਭਾਈ ਉਹ ਸਾਧੂ ਦੀ ਧੂੜ ਆਪਣੇ ਮੁਖ ਵਿੱਚ ਲਾਉਣੀ ਹੈ, ਆਪਣੀ ਰਸਨਾ ਦੇ ਵਿੱਚ ਲਾਉਣੀ ਹੈ, ਇਸ ਮੁਖ ਦੇ ਨਾਲ ਜਪਣਾ ਉਹਨੂੰ। ਫਿਰ ਸਪਸ਼ਟ ਹੁੰਦਾ ਹੈ ਕਿ ਜਿਹੜਾ ਸਾਧੂਆਂ ਨੇ ਸ਼ਬਦ ਦਿੱਤਾ ਹੈ, ਉਹਨੂੰ ਭਾਈ ਇਸ ਮੁਖ ਦੇ ਨਾਲ ਛਕਣਾ ਹੈ, ਜਪਣਾ ਉਹਨੂੰ। ਇਹ ਵੀ ਨਿਬੇੜਾ ਹੋ ਗਿਆ ਕਿ ਸਾਧੂਆਂ ਨੇ ਸ਼ਬਦ ਦਿੱਤਾ, ਧੂੜ ਦਿੱਤੀ ਹੈ, ਹੋਰ ਕੋਈ ਖਾਣੇ ਪੀਣੇ ਵਾਲਾ ਸਵਾਦ ਨਹੀਂ ਦਿੱਤਾ, ਕੋਈ ਖਾਣੇ ਵਾਲਾ ਸਮਾਨ ਨਹੀਂ ਦਿੱਤਾ ਸਾਧੂਆਂ ਨੇ।
ਹਰ ਕਾ ਸੰਤ ਮਿਲੇ ਗੁਰ ਸਾਧੂ। ਇਹ ਵੀ ਨਿਰਣਾ ਹੋ ਗਿਆ ਕਿ ਸਾਧੂ ਮਿਲਣਾ ਚਾਹੀਦਾ, ਸਾਧੂਆਂ ਕੋਲੋਂ ਸ਼ਬਦ ਦੀ ਪ੍ਰਾਪਤੀ। ਜਿਤਨੀ ਸ੍ਰਿਸ਼ਟ ਤੁਮਰੀ ਮੇਰੇ ਸੁਆਮੀ, ਤੇ ਮੇਰੇ ਸੁਆਮੀ ਹੈ, ਮੇਰੇ ਮਾਲਕਾ, ਜਿਤਨੀ ਵੀ ਤੁਹਾਡੀ ਸ੍ਰਿਸ਼ਟੀ ਹੈ, ਜਿੰਨੀ ਵੀ ਦੁਨੀਆ ਹੈ, ਜਿਤਨੀ ਸ੍ਰਿਸ਼ਟ ਤੁਮਰੀ ਮੇਰੇ ਸੁਆਮੀ, ਸਭ ਤਿਤਨੀ ਲੋਚੇ ਧੂਰ ਸਾਧੂ ਕੀ ਤਾਈ। ਇਹ ਤਾਂ ਗੁਰੂ ਦੱਸਦੇ ਹਨ, ਗੁਰੂ ਰੱਬ ਨਾਲ ਗੱਲ ਕਰ ਰਹੇ, ਗੁਰੂ ਰੱਬ ਦੀ ਗੱਲ ਸਾਨੂੰ ਦੱਸਦੇ ਆ, ਸਾਡੀ ਗੱਲ ਰੱਬ ਨੂੰ ਦੱਸਦੇ ਆ। ਕਹਿੰਦੇ ਜਿੰਨੀ ਸ੍ਰਿਸ਼ਟੀ ਤੁਸੀਂ ਬਣਾਈ ਹੈ, ਉਹ ਸਾਰੀ ਸ੍ਰਿਸ਼ਟੀ ਸਭ ਤਿਤਨੀ ਲੋਚੇ ਧੂਰ ਸਾਧੂ ਕੀ ਤਾਈ। ਕਹਿੰਦੇ ਸਾਰੀ ਸ੍ਰਿਸ਼ਟੀ ਤੁਹਾਡੀ ਧੂੜ ਨੂੰ ਲੋਚ ਰਹੀ। ਜਿੰਨੀ ਸ੍ਰਿਸ਼ਟੀ ਤੁਸੀਂ ਬਣਾਈ ਹੈ ਸਾਰੀ ਉਹ ਸਾਧੂਆਂ ਦੀ ਧੂੜ ਨੂੰ ਲੋਚਦੀ ਹੈ, ਮਿਲੀ ਨਹੀਂ। ਜੇ ਮਿਲ ਜਾਂਦੀ ਹੁੰਦੀ ਫਿਰ ਤਾਂ ਆਪਾਂ ਦੇਖੋ ਸਾਰੇ ਹੁਣ ਹਰ ਕਿਸੇ ਨੇ ਕੋਈ ਨਾ ਕੋਈ ਬਾਬਾ ਲੱਭਿਆ ਹੋਇਆ, ਫਿਰ ਲੋਚਣੇ ਵਾਲੀ ਗੱਲ ਤਾਂ ਖਤਮ ਹੋ ਜਾਣੀ ਸੀ, ਫਿਰ ਲੱਭਣ ਵਾਲੀ ਗੱਲ ਤਾਂ ਖਤਮ ਹੋ ਜਾਣੀ ਸੀ। ਫਿਰ ਤਾਂ ਬਥੇਰੇ ਡੇਰੇ ਬਣੇ ਪਏ ਬਾਬਿਆਂ ਦੇ, ਚਲੇ ਜਾਓ ਉੱਥੋਂ ਬੈਠੇ ਹੀ ਆ। ਫਿਰ ਆ ਜਿਹੜੀ ਲੋਚਣੇ ਵਾਲੀ ਗੱਲ ਹੈ, ਲੱਭਣੇ ਵਾਲੀ ਗੱਲ, ਉੱਦਮ ਕਰਨ ਵਾਲੀ ਤਾਂ ਖਤਮ ਹੋ ਜਾਣੀ ਸੀ। ਫਿਰ ਤਾਂ ਕਿਤੇ ਜਾਣਾ ਹੀ ਨਹੀਂ ਪੈਂਦਾ, ਜ਼ਿਆਦਾ ਦੂਰ ਨਹੀਂ ਜਾਣਾ ਪੈਂਦਾ, ਨੇੜੇ ਹੀ ਮਿਲ ਜਾਂਦਾ। ਕੋਈ ਚੀਜ਼ ਨੂੰ ਬੜੀ ਦੂਰ ਲੈਣ ਜਾਣਾ ਪੈਂਦਾ, ਲੇਕਿਨ ਬਾਬਿਆਂ ਦੀ ਤਾਂ ਇੰਨੀ ਬਹੁਤਾਤ ਹੈ ਕਿ ਜਗ੍ਹਾ ਜਗ੍ਹਾ ਬੈਠੇ ਆ। ਇੱਕ ਪਿੰਡ ਦੇ 10-10 ਬਾਬੇ ਇਕੱਠੇ ਹੋ ਕੇ ਬਹਿ ਗਏ, ਹਰ ਕੋਈ ਆਪਣੇ ਆਪ ਨੂੰ ਬਾਬਾ ਕਹਾਉਂਦਾ, ਕੋਈ ਕਿਸੇ ਦਾ ਚਿਰਾਗ ਬਾਲਦਾ, ਕੋਈ ਕਿਸੇ ਦਾ ਬਾਲਦਾ, ਘਰ ਘਰ ਦੇ ਦੀਵਾ ਬਾਲਦਾ। ਬਾਬਾ ਸਮਝਦਾ ਆਪਣੇ ਆਪ ਨੂੰ, ਸਿਆਣਾ ਸਮਝਦਾ, ਫਿਰ ਪੁੱਛਿਆ ਦਿੰਦਾ। ਲੋਕ ਉਹਨਾਂ ਪੁੱਛਿਆ ਦੇਣੇ ਵਾਲਿਆਂ ਨੂੰ ਸਾਧੂ ਮੰਨਦੇ ਆ। ਸਾਧੂ ਭਾਈ ਪੁੱਛਿਆ ਨਹੀਂ ਦਿੰਦੇ, ਸਾਧੂ ਤਾਂ ਸੰਤ ਰੱਬ ਦੇ ਭਾਣੇ 'ਚ ਰਹਿੰਦੇ।
ਜਿਤਨੀ ਸ੍ਰਿਸ਼ਟ ਤੁਮਰੀ ਮੇਰੇ ਸੁਆਮੀ, ਸਭ ਤਿਤਨੀ ਲੋਚੇ ਧੂਰ ਸਾਧੂ ਕੀ ਤਾਈ। ਕਹਿੰਦੇ ਸਾਰੀ ਸਾਧੂ ਦੀ ਧੂਰ ਨੂੰ ਲੱਭਦੀ ਹੈ ਸ੍ਰਿਸ਼ਟੀ। ਨਾਨਕ ਲਲਾਟ ਹੋਵੇ ਜਿਸ ਲਿਖਿਆ। ਆਖਰ ਜਾ ਕੇ ਨਿਬੇੜਾ ਕਰ ਦਿੱਤਾ ਗੁਰੂ ਰਾਮਦਾਸ ਜੀ ਨੇ। ਕਹਿੰਦੇ ਲਲਾਟ ਤੇਰੇ ਮੱਥੇ 'ਚ ਲਿਖਿਆ ਹੋ, ਜੇ ਮੱਥੇ 'ਚ ਲਿਖਿਆ ਹੋ। ਨਾਨਕ ਲਲਾਟ ਹੋਵੇ ਜਿਸ ਲਿਖਿਆ, ਤਿਸ ਸਾਧੂ ਧੂਰ ਦੇ ਹਰ ਪਾਰ ਲੰਘਾਈ। ਸਾਧੂ ਧੂਰ ਦੇ, ਕਹਿੰਦੇ ਸਾਧੂ ਫਿਰ ਉਹਨਾਂ ਨੂੰ ਧੂਰ ਦੇ ਦਿੰਦਾ। ਸਾਧੂ ਧੂਰ ਦਿੰਦਾ। ਹੁਣ ਜੇ ਆਪਾਂ ਮਿੱਟੀ ਨੂੰ ਧੂੜ ਮੰਗੀਏ, ਪਰ ਸਾਧ ਤਾਂ ਮਿੱਟੀ ਦੀ ਮੁੱਠੀ ਭਰ ਕੇ ਦੇ ਦੇਵੇ। ਧੂੜ ਤਾਂ ਮਿੱਟੀ ਨੂੰ ਮੈਂ ਕਹਿੰਦੇ ਆ। ਲੇਕਿਨ ਦੇਖਿਆ ਕਿਤੇ ਕਿ ਸਾਧੂ ਮਿੱਟੀ ਦੀਆਂ ਮੁੱਠੀਆਂ ਭਰ ਭਰ ਲੋਕਾਂ ਨੂੰ ਵੰਡਣ ਲੱਗ ਜਾਣ? ਹਾਂ, ਕਾਜੂ ਬਦਾਮ ਤਾਂ ਵੰਡ ਸਕਦੇ ਆ, ਫਲ ਵੰਡ ਸਕਦੇ ਆ, ਲੇਕਿਨ ਇਹ ਨਹੀਂ ਦੇਖਿਆ ਕਿਤੇ ਕਿ ਸਾਧੂ ਮਿੱਟੀ ਦੀਆਂ ਮੁੱਠੀਆਂ ਭਰ ਭਰ ਵੰਡਦਾ। ਗੁਰੂ ਰਾਮਦਾਸ ਜੀ ਮਹਾਰਾਜ ਬਚਨ ਕਰਦੇ, ਨਾਨਕ ਲਲਾਟ ਹੋਵੇ ਜਿਸ ਲਿਖਿਆ ਤਿਸ ਸਾਧੂ ਧੂਰ ਦੇ। ਕਹਿੰਦੇ ਸਾਧੂ ਉਹਨਾਂ ਨੂੰ ਫਿਰ ਧੂਰ ਦੇ ਦਿੰਦਾ। ਕਿਹੜੀ ਧੂਰ ਦਿੰਦਾ? ਸ਼ਬਦ ਦਿੰਦਾ ਉਹਨਾਂ ਨੂੰ ਸਾਧੂ। ਸਾਡੇ ਵਾਲੀ ਗੱਲ ਤਾਂ ਝੂਠੀ ਨਿਕਲ ਗਈ, ਮਿੱਟੀ ਵਾਲੀ ਗੱਲ ਤਾਂ ਗਲਤ ਹੋ ਗਈ। ਕਹਿੰਦੇ ਜੇ ਲਲਾਟ ਲਿਖਿਆ ਹੋਵੇ ਤਾਂ ਸਾਧੂ ਫਿਰ ਧੂਰ ਦੇ ਦਿੰਦਾ ਹੈ। ਲਲਾਟ ਹੋਵੇ ਜਿਸ ਲਿਖਿਆ ਤਿਸ ਸਾਧੂ ਧੂਰ ਦੇ ਹਰ ਪਾਰ ਲੰਘਾਈ। ਕਹਿੰਦੇ ਹਰ ਫਿਰ ਉਹਨੂੰ ਪਾਰ ਲੰਘਾ ਦਿੰਦਾ।
ਇਹ ਭਵਜਲ ਦਾ ਜਿਹੜਾ ਸਾਗਰ ਸਮੁੰਦਰ ਹੈ, ਹਰ ਕਦੋਂ ਪਾਰ ਲਗਾਉਂਦਾ ਹੈ? ਹਰ ਦੇਖਦਾ ਹੈ। ਜਿਸ ਤਰ੍ਹਾਂ ਕੋਈ ਪੁਲ ਪਾਰ ਕਰਨਾ ਹੁੰਦਾ, ਉੱਥੇ ਟੂਲ ਟੈਕਸ ਲੱਗਿਆ, ਪਰਚੀ ਕੱਟੀ ਜਾਂਦੀ ਹੈ ਤਾਂ ਪਾਰ ਲੰਘਦਾ ਹੈ। ਐਕਣ ਇਹ ਜਿਹੜਾ ਭਵਜਲ ਸਮੁੰਦਰ ਹੈ, ਇਹ ਕਦੋਂ ਪਾਰ ਲੰਘਦਾ? ਰੱਬ ਕਦੋਂ ਇਹਨੂੰ ਪਾਰ ਲੰਘਣ ਦਿੰਦਾ? ਜਦੋਂ ਸਾਡੇ ਕੋਲ ਸਾਧੂਆਂ ਦੀ ਧੂਰ ਹੁੰਦੀ ਹੈ, ਜਦੋਂ ਸਾਡੇ ਕੋਲ ਸਾਧੂਆਂ ਦਾ ਸ਼ਬਦ ਹੁੰਦਾ। ਜਿਹਦੇ ਕੋਲ ਸ਼ਬਦ ਹੁੰਦਾ, ਹਰ ਉਹਨੂੰ ਪਾਰ ਕੱਢ ਦਿੰਦਾ ਹੈ। ਜਿਹਦੇ ਕੋਲ ਸਾਧੂਆਂ ਦਾ ਸ਼ਬਦ ਨਹੀਂ ਹੁੰਦਾ, ਸੰਤਾਂ ਦਾ, ਉਹ ਸਮੁੰਦਰ 'ਚ ਡੁੱਬ ਜਾਂਦਾ। ਦੇਖੋ, ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿੱਤਾ ਗੁਰੂ ਰਾਮਦਾਸ ਜੀ। ਕਹਿੰਦੇ ਜੇ ਲਲਾਟ ਲਿਖਿਆ ਹੋਵੇ ਫਿਰ ਸਾਧੂ ਧੂਰ ਦੇ ਦਿੰਦਾ। ਸਾਧੂ ਨੇ ਧੂਰ ਦੇ ਦਿੱਤੀ, ਸਾਧੂ ਨੇ ਸ਼ਬਦ ਦਿੱਤਾ, ਹਰ ਪਾਰ ਲੰਘਾਈ। ਕਹਿੰਦਾ ਹਰ ਨੇ, ਰੱਬ ਨੇ ਉਹਨੂੰ ਪਾਰ ਲੰਘਾ ਦਿੱਤਾ। ਹੁਣ ਗੱਲ ਤਾਂ ਪਾਰ ਲੰਘਣ ਦੀ ਹੈ ਸਮੁੰਦਰ ਨੂੰ, ਲੇਕਿਨ ਅਸੀਂ ਉਲਝ ਗਏ। ਕਿਹੜੀਆਂ ਗੱਲਾਂ 'ਚ ਉਲਝ ਗਏ? ਐ ਦੀਵੇ ਬੱਤੀਆਂ ਬਾਲ ਬਾਲ ਕੇ ਕਿਸੇ ਨੂੰ ਉੱਧਰ ਕਰਕੇ ਸਿੱਟਤਾ, ਕਿਸੇ ਨੇ ਉੱਧਰ ਸਿੱਟਤਾ। ਰੋਜ਼ ਇਹੀ ਨਹੀਂ ਲੜਾਈ ਮੁੱਕਦੀ, ਘਰ ਘਰ ਦੇ ਜੇ ਪਿੰਡ ਪਿੰਡ ਇਹੀ ਲੜਾਈ ਹੈ। ਉਹ ਬੀਬੀ ਕਹਿੰਦੀ ਮੇਰੇ ਘਰ ਸਿੱਟਤਾ, ਉਹ ਕਹਿੰਦੀ ਇਹਨੇ ਮੇਰੇ ਉੱਠ ਕੇ ਮੇਰੇ ਘਰ ਸਿੱਟਤਾ। ਐ ਰੋਜ਼ ਦੀਵੇ ਬਾਲ ਬਾਲ ਕੇ, ਚਿਰਾਗ ਬਾਲ ਬਾਲ ਕੇ ਲੜਾਈਆਂ ਖੜੀਆਂ ਕਰਤੀਆਂ ਪਿੰਡਾਂ 'ਚ। ਇਹਨਾਂ 'ਚ ਲੋਕ ਉਲਝਾਤੇ, ਆਪ ਵੀ ਉਲਝ ਜਾਂਦੇ ਆ। ਦੇਖਿਆ ਤਾਂ ਸੁਣਿਆ ਕਿ ਜਿਹੜੇ ਸਿਆਣੇ ਹੁੰਦੇ ਆ ਨਾ, ਇਹ ਕੰਮ ਕਰਦੇ ਆ ਭੂਤਾਂ ਪ੍ਰੇਤਾਂ ਵਾਲੇ ਕੱਢਣ ਪਾਉਣ ਵਾਲੇ, ਕਦੇ ਉੱਧਰ ਸਿੱਟਤੀਆਂ ਮਿਰਚਾਂ, ਕਦੇ ਉੱਧਰ ਸਿੱਟਤੀਆਂ, ਕਦੇ ਕੁਛ ਕਰਤਾ। ਉਹ ਗਲ ਗਲ ਕੇ ਮਰਦੇ ਆ, ਗਲ ਗਲ ਕੇ ਦੇਹ ਗਲ ਜਾਂਦੀ ਆ ਉਹਨਾਂ ਦੀ। ਐ ਦੇਹ ਇਹੀ ਜਿਹੀ ਨਹੀਂ ਰਹਿੰਦੀ। ਉਹ ਬਾਣੀ ਤੋਂ ਉਲਟ ਕਰਦੇ ਆ। ਕਿਉਂ? ਬਾਣੀ ਤਾਂ ਹੁਕਮ ਕਰਦੀ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਈ, ਦੇਹੀ ਰੋਗ ਨਾ ਲੱਗੈ, ਪੱਲੇ ਸਭ ਕੁਛ ਪਾਈ। ਬਾਣੀ ਤਾਂ ਇਹ ਦੱਸਦੀ ਹੈ, ਲੇਕਿਨ ਅਸੀਂ ਤਾਂ ਰੋਜ਼ ਬੁਰਾ ਕਰਦੇ ਹਾਂ। ਕਦੇ ਕਿਸੇ ਦੇ ਘਰ ਸਿੱਟਤਾ ਕਰਾ ਕੇ, ਕਦੇ ਇਹਦਾ ਕੰਮ ਚੱਲਦਾ, ਕਦੇ ਇਹਦੇ ਉੱਧਰ ਬਾੜ ਤੇ, ਕਦੇ ਉੱਧਰ ਬਾੜ ਤੇ ਕੱਢ ਕੇ, ਰੋਜ਼ ਦੀਵੇ ਬਾਲ ਬਾਲ ਕੇ ਇਹ ਅਸੀਂ ਰਿੱਧੀਆਂ ਸਿੱਧੀਆਂ ਦੇ ਵਿੱਚ ਚੱਕਰ 'ਚ ਪੈ ਗਏ। ਲੇਕਿਨ ਬਾਬੇ ਨਾਨਕ ਦੇ ਦਰਬਾਰ 'ਚ ਨਹੀਂ ਚੱਲਦੀਆਂ ਰਿੱਧੀਆਂ ਸਿੱਧੀਆਂ, ਇਹ ਇੱਥੇ ਨਹੀਂ ਵੜ ਸਕਦੀਆਂ। ਲੇਕਿਨ ਦੁਨੀਆ ਤਾਂ ਉਲਝਾਤੀ, ਦੁਨੀਆ ਤਾਂ ਇਹ ਚਿਰਾਗ ਬਾਲ ਬਾਲ ਕੇ ਉਲਝਾਤੀ।
ਸਾਧੂ ਤਾਂ ਭਾਈ ਸ਼ਬਦ ਦਿੰਦੇ ਆ ਜਿਹੜਾ ਭਲਾ ਕਰਦਾ ਹੈ। ਸਾਧੂ ਕਿਸੇ ਦਾ ਬੁਰਾ ਨਹੀਂ ਕਰਦੇ। ਸਾਧੂ ਕਿਸੇ ਦੇ ਘਰ 'ਚ ਅੱਗ ਨਹੀਂ ਲਾਉਂਦੇ। ਸਾਧੂ ਤਾਂ ਲੋਕਾਂ ਦੇ ਘਰਾਂ ਦੀ ਅੱਗ ਬੁਝਾਉਂਦੇ ਆ। ਲੇਕਿਨ ਅਸੀਂ ਤਾਂ ਨਾਂ ਰੱਖ ਲਿਆ ਸਿਆਣਾ, ਨਾਂ ਰੱਖ ਲਿਆ ਸੰਤ, ਲੋਕਾਂ ਦੇ ਘਰਾਂ 'ਚ ਅੱਗ ਲਾਤੀ। ਰੋਜ਼ ਲੜਾਈ ਹੈ। ਇਹ ਲੜਾਈ ਇਹ ਕਰਨੇ ਕਰਾਉਣੇ ਵਾਲੇ ਕਰਾਉਂਦੇ ਐ। ਉਹਨੇ ਥੈਲਾ ਦੇਤਾ, ਉਹਦਾ ਪੜ੍ਹਤਾ ਮੰਤਰ, ਉਹਨੇ ਥੈਲਾ ਦੇਤਾ, ਉਹਦਾ ਪੜ੍ਹਤਾ ਮੰਤਰ। ਕਿਸੇ ਨੂੰ ਮੜਾਤਾ, ਕਿਸੇ ਨੂੰ ਹਰਾਤਾ। ਇਹਨਾਂ ਰਿੱਧੀਆਂ ਸਿੱਧੀਆਂ 'ਚ ਪਏ ਆ। ਨਹੀਂ ਭਾਈ, ਬਾਬੇ ਨਾਨਕ ਦੇ ਬਚਨ ਕਮਾਈਏ। ਜਿਹੜਾ ਬੁਰਾ ਹੈ, ਇਹਨੂੰ ਮਿਟਾ ਦੇ, ਭਲਾ ਕਰ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੈ, ਪੱਲੇ ਸਭ ਕੁਛ ਪਾਏ। ਰੱਬ ਸਾਰਾ ਕੁਛ ਤੇਰੇ ਪੱਲੇ 'ਚ ਪਾ ਦੇਗਾ, ਤੇਰੀ ਦੇਹ ਨੂੰ ਕੋਈ ਰੋਗ ਵੀ ਨਹੀਂ ਲੱਗੇਗਾ। ਬਚਨ ਕਰ ਦਿੱਤੇ ਬਾਬੇ ਨਾਨਕ ਨੇ। ਸੋ ਸਤਸੰਗ ਜੀ, ਆਓ ਆਪਾਂ ਵੀ ਬਾਬੇ ਨਾਨਕ ਦੇ ਲੜ ਲੱਗੀਏ, ਬਾਣੀ ਨੂੰ ਮੰਨੀਏ। ਬਾਣੀ ਅੰਮ੍ਰਿਤ ਹੈ, ਬਾਣੀ ਸਾਡਾ ਗੁਰੂ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੈ। ਜੇ ਸੇਵਕ ਇਹਨੂੰ ਮੰਨ ਲਵੇ, ਫਿਰ ਰੱਬ ਉਹਨੂੰ ਤਾਰ ਦਿੰਦਾ, ਡੁੱਬਣ ਨਹੀਂ ਦਿੰਦਾ। ਸੋ ਸਤਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।